ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Rajinder Kaur Sandhu ਅੱਜ ਪੰਜਾਬੀ ਸਟਾਈਲ ਕੜ੍ਹੀ ਬਣਾ ਰਹੀ ਹਾਂ। ਲਸਣ, ਅਦਰਕ, ਮਸਾਲਾ ਪੀਸ ਕੇ ਬਣਾਉਂਦੀ ਹਾਂ ਜੀ ਮੈਂ, ਤੇ ਇਹ ਕਟੋਰੀ ਮੈਂ ਬੇਸਣ ਦੀ ਲਿੱਤੀ ਹੈ ਜੀ। ਸਭ ਤੋਂ ਪਹਿਲਾਂ ਮੈਂ ਹਿੰਗ ਪਾਉਂਦੀ ਹਾਂ ਜੀ, ਫਿਰ ਨਾਲ ਹੀ ਅਜਮੈਣ, ਇਹ ਦਾਣਾ ਮੇਥੀ, ਇਹ ਜੀਰਾ ਜੀ, ਤੇ ਇਹ ਬੇਸਣ ਹੈ, ਇਹ ਗਾਰਲਿਕ ਪਾਊਡਰ ਹੈ ਜੀ, ਇਹ ਦਹੀਂ ਹੈ। ਅਸੀਂ ਆਪਣੀ ਅਕੋਰਡਿੰਗ ਪਾਉਣੇ ਆ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ। ਦਹੀਂ ਦੇ ਵਿੱਚ ਆਪਾਂ ਨੇ ਬੇਸਣ ਮਿਕਸ ਕਰ ਲਿਆ। ਮੈਂ ਹਮੇਸ਼ਾ ਸ਼ਕਤੀ ਭੋਗ ਬੇਸਣ ਦੀ ਕੜ੍ਹੀ ਬਣਾਉਂਦੀ ਹਾਂ ਜੀ। ਲੋ ਜੀ, ਗ੍ਰੇਵੀ ਆਪਣੀ ਤਿਆਰ ਹੋ ਗਈ ਤੇ ਆਪਣਾ ਮਿਕਸਰ ਵੀ ਤਿਆਰ ਹੋ ਗਿਆ, ਦਹੀਂ ਤੇ ਬੇਸਣ। ਲੋ ਜੀ, ਇਹ ਆਪਣਾ ਤਿਆਰ ਹੋ ਗਿਆ। ਥੋੜ੍ਹੀ ਦੇਰ ਆਉਣੇ ਦੇਖੋ। ਪਾਣੀ ਘੱਟ ਵੱਧ ਲੱਗੇ ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ। ਤੇ ਇਹਦੇ 'ਚ ਇਹ ਵੀ ਹੈ ਕਿ ਇਹਨੂੰ ਕੜਛੀ ਨੂੰ ਆਪਾਂ ਨੇ ਉੱਤੇ ਨਹੀਂ ਉਠਾਉਣਾ ਹੈਗਾ ਜਦ ਤੱਕ ਕੜ੍ਹੀ ਰਿੱਝੇ ਨਹੀਂ ਪੈਂਦੀ ਕੜ੍ਹੀ। ਮੈਂ ਥੋੜ੍ਹੀ ਜਿਹੀ ਕਸੂਰੀ ਮੇਥੀ ਵੀ ਪਾਉਂਦੀ ਹਾਂ, ਥੋੜ੍ਹਾ ਜਿਹਾ ਥੋੜ੍ਹਾ ਪਾਣੀ ਹੋਰ, ਥੋੜ੍ਹਾ ਜਿਹਾ ਆਪਾਂ ਅਮਚੂਰ ਵੀ ਪਾਉਂਦੇ ਹਾਂ ਜੀ। ਇਹਨੂੰ ਉਬਾਲਾ ਦਵਾ ਕੇ ਤੇ ਆਰਾਮ ਨਾਲ ਇੱਕ ਘੰਟਾ ਕੜ੍ਹੀ ਦੇ ਕੇ ਰਿਝਾਉਣੀ ਹੈ ਸਿਮ ਤੇ ਗੈਸ ਕਰਕੇ।